ਆਜੋ ਵੀ ਦੋਸਤੋ, ਅੱਜ ਤੁਹਾਨੂੰ ਲੈ ਕੇ ਪਹੁੰਚ ਗਏ ਹਾਂ Sri Muktsar Sahib mukte minar। ਇਹ ਜਿਹੜੇ ਮੁਕਤੇ ਮੀਨਾਰ ਹੈ, ਬਠਿੰਡਾ ਰੋਡ ਬਾਈਪਾਸ ਤੋਂ ਕੋਟਕਪੂਰਾ ਰੋਡ ਜਿਹੜਾ ਬਾਈਪਾਸ ਆ ਨਾ, ਉਸ ਜਗ੍ਹਾ ਤੇ ਸਥਿਤ ਹੈ, ਡੀਸੀ ਦਫ਼ਤਰ ਦੇ ਨਾਲ। ਇਹ ਹੁਣ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਇਹ ਮੇਨ ਗੇਟ ਹੈ, ਇਸ ਦੇ ਨਾਲ ਹੈ ਜਿਹੜੀ ਇਹ ਕੰਟੀਨਾਂ ਦੀ ਸੁਵਿਧਾ ਹੈਗੀ ਪਈ ਸੀ, ਹੁਣ ਨਹੀਂ ਲੱਗੇ ਵੀ ਹੈਗੇ, ਇਹਦਾ ਮੇਨ ਗੇਟ ਹੈ। ਉਸ ਤੋਂ ਅੱਗੇ ਚੱਲਦੇ ਹਾਂ, ਦਿਖਾਈ ਦਿੰਦੇ ਹਾਂ ਕਿ ਆਪਾਂ ਨੂੰ ਅੱਗੇ ਦਰਸ਼ਨ ਹੋਏ ਆ ਕਿ ਸਭ ਤੋਂ ਪਹਿਲਾਂ ਕੰਟੀਨ ਦੇ ਨਾਲ ਬਾਥਰੂਮ ਵਗੈਰਾ ਦੀ ਸੁਵਿਧਾ ਦਿੱਤੀ ਹੋਈ ਹੈ। ਉਸ ਦੇ ਨਾਲ ਹੀ ਬਹੁਤ ਸੰਘਣੀ ਛਾਂ ਦੇ ਦਰਖਤ ਆ ਜਿਹੜੇ ਸਾਨੂੰ ਦੇਖਣ ਨੂੰ ਮਿਲੇ ਆ। ਉਸ ਦੇ ਨਾਲ ਹੀ ਪਾਰਕਿੰਗ ਲਈ ਇੱਕ ਜਗ੍ਹਾ ਛੱਡੀ ਹੋਈ ਹੈ। ਦੇਖੋ, ਗੱਡੀਆਂ ਕਾਰਾਂ ਦੀ ਪਾਰਕਿੰਗ ਵਗੈਰਾ ਹੁੰਦੀ ਹੈ, ਉਹ ਜਗ੍ਹਾ ਛੱਡੀ ਹੋਈ ਹੈ। ਇਹ ਜਿਹੜਾ ਮੁਕਤੇ ਮੀਨਾਰ ਹੈ, 40 ਸ਼ਹੀਦ ਹੋਏ ਯੋਧਿਆਂ ਦੀ ਯਾਦ ਵਿੱਚ ਸਾਈਡ ਤੇ ਇੱਕ ਪਾਰਕ ਬਣਿਆ ਹੋਇਆ ਹੈ, ਜਿਸ ਦਾ ਨਾਮ ਹੈ ਮੁਕਤੇ ਮੀਨਾਰ। ਇਸ ਦੀ ਐਂਟਰੀ ਇੱਕ ਬਹੁਤ ਸੋਹਣੇ ਪੱਥਰ ਦੀ ਇੱਕ ਕੰਧ ਬਣਾਈ ਹੋਈ ਹੈ, ਉਸ ਦੇ ਰਾਹੀਂ ਐਂਟਰੀ ਹੁੰਦੀ ਹੈ। ਦੋ ਜਗ੍ਹਾ ਤੋਂ ਐਂਟਰੀ ਹੁੰਦੀ ਹੈ, ਇੱਕ ਦੂਸਰੀ ਸਾਈਡ ਦੀ ਹੁੰਦੀ ਹੈ ਜੀ ਉੱਥੋਂ ਦੀ, ਔਰ ਇਸਥੋਂ ਦੀ ਅਸੀਂ ਐਂਟਰ ਕੀਤੇ ਹੋਏ ਆ। ਬਹੁਤ ਸੋਹਣੇ ਹੀ ਪੱਥਰਾਂ ਦੇ ਨਾਲ ਜਿਹੜੀ ਸ਼ਾਨਦਾਰ ਕੰਧ ਬਣਾਈ ਹੋਈ ਹੈ, ਉੱਥੋਂ ਦੀ ਆਪਾਂ ਐਂਟਰ ਕੀਤੇ ਆ, ਬਹੁਤ ਸੁੰਦਰ ਦਿਖਾਈ ਦੇ ਰਹੇ ਆ। ਉਹ ਦੇਖੋ, ਅੱਗੇ ਦੇਖਦੇ ਹਾਂ ਕਿ ਆਪਾਂ ਨੂੰ ਕੀ ਦਿਖਾਈ ਦਿੰਦਾ ਹੈ। ਅੱਗੇ ਹੀ ਐਂਟਰ ਕਰਦਿਆਂ ਪਤਾ ਲੱਗਿਆ ਕਿ ਜਿਹੜੇ ਲਾਲ ਪੱਥਰਾਂ ਦੇ ਨਾਲ ਜਿਹੜਾ ਇਹ ਮੁਕਤੇ ਮੀਨਾਰ ਹੈ ਜਿਹੜਾ ਬਣਿਆ ਹੋਇਆ ਹੈ। ਦੇਖੋ, ਕਿੰਨੇ ਲਾਲ ਪੱਥਰ ਨਾਲ ਇਹ ਜਿਹੜੀ ਕੰਧਾਂ ਵਗੈਰਾ ਨਿਕਲੇ ਹਨ, ਬਹੁਤ ਸੁੰਦਰ ਚੀਜ਼ ਬਣੀ ਹੋਈ ਹੈ ਤੇ ਦਰਖਤਾਂ ਦੀ ਹਵਾ ਦੇ ਚੱਲਣ ਨਾਲ ਪੱਤੇ ਕਿੰਨੇ ਖਿਲਰੇ ਹੋਏ ਨੇ। ਇਹ ਸ਼ਾਇਦ ਨੀਂਹ ਪੱਥਰ ਲੱਗ ਰਿਹਾ ਹੈ ਆਪਾਂ ਨੂੰ, ਨਜ਼ਦੀਕ ਜਾ ਕੇ ਦੇਖਿਆ ਤਾਂ ਹਾਂ, ਨੀਂਹ ਪੱਥਰ ਹੀ ਹੈ। ਨੀਂਹ ਪੱਥਰ ਹੈ ਜਿਹੜਾ ਇਹਦਾ ਲੱਗਿਆ ਹੋਇਆ ਹੈਗਾ ਜੇ। 40 ਮੁਕਤਿਆਂ ਦੇ 300 ਸਾਲ ਸ਼ਹੀਦੀ ਦਿਹਾੜੇ ਸਮਰਪਿਤ ਮੁਕਤੇ ਮੀਨਾਰ ਹੈ। ਉਸ ਤੋਂ ਅੱਗੇ ਚੱਲਦੇ ਹਾਂ, ਪਤਾ ਲੱਗਿਆ ਕਿ ਬਹੁਤ ਸੋਹਣੀ ਇਹ ਜਿਹੜੀ ਇਮਾਰਤ ਜੀ, ਇੱਕ ਝੌਂਪੜੀ ਜਿਹੀ ਵਗੈਰਾ ਬਣੀ ਹੋਈ ਹੈ ਔਰ ਬਹੁਤ ਸੋਹਣੇ ਫੁੱਲ ਬੂਟੀਆਂ ਇਹਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਲਾਲ ਲਾਲ ਪੱਥਰ ਹੈ ਜਿਹੜਾ ਬਹੁਤ ਸੁੰਦਰ ਦਿਖਾਈ ਦੇ ਰਿਹਾ ਹੈ ਤੇ ਆਸੇ-ਪਾਸੇ ਦਾ ਦ੍ਰਿਸ਼ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਹੈ ਜਿਹੜਾ ਕਿ ਬਹੁਤ ਸੋਹਣਾ ਜਾਪਦਾ ਹੈ। ਉਸ ਤੋਂ ਅੱਗੇ ਹੀ ਐਂਟਰ ਕਰਦੇ ਹਾਂ, ਦੇਖਦੇ ਹਾਂ ਆਪਾਂ ਨੂੰ ਕੀ ਦਿਖਾਈ ਦਿੰਦਾ ਹੈ ਤੇ ਸ਼ਾਇਦ ਵਗੈਰਾ ਇਤਿਹਾਸ ਵਗੈਰਾ ਲਿਖਿਆ ਹੋਇਆ ਹੈ। ਉਸ ਦੇ ਨੇੜੇ ਤੁਹਾਨੂੰ ਦਿਖਾਉਣੇ ਆ, ਕੈਮਰਾ ਰੋਕ ਕੇ ਤੁਸੀਂ ਇਸ ਨੂੰ ਪੜ੍ਹ ਸਕਦੇ ਹੋ। ਤੇ ਬਹੁਤ ਸੋਹਣੀਆਂ ਫੁੱਲ ਬੂਟੀਆਂ ਨਜ਼ਰ ਆ ਰਹੀਆਂ ਨੇ, ਬਹੁਤ ਸੁੰਦਰ ਤੇ ਮਨ ਨੂੰ ਸ਼ਾਂਤ ਕਰਨ ਵਾਲਾ ਮਾਹੌਲ ਹੈ। ਦੇਖੋ ਕੀ ਹੈ ਮੁਕਤੇ ਮੀਨਾਰ, ਇਹ ਆਪਣਾ ਇਤਿਹਾਸ ਵਗੈਰਾ ਲਿਖਿਆ ਹੋਇਆ ਹੈ, ਤਿੰਨ ਭਾਸ਼ਾ ਦੇ ਵਿੱਚ ਜਿਹੜਾ ਇਤਿਹਾਸ ਹੈ ਜਿਹੜਾ ਉਹ ਲਿਖਿਆ ਹੋਇਆ ਹੈ।
ਚਲੋ ਅੱਗੇ ਚੱਲਦੇ ਹਾਂ, ਦੇਖਦੇ ਹਾਂ ਅੱਗੇ ਕੀ ਕੁਛ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਤੇ ਆਪਾਂ ਉੱਪਰ ਦੀ ਘੁੰਮ ਕੇ ਜਾ ਕੇ ਦੇਖਦੇ ਹਾਂ ਕਿ ਤੇ ਅੱਗੇ ਹੀ ਐਂਟਰ ਕਰਦੇ ਆਪਾਂ ਨੂੰ ਇੱਕ ਬਹੁਤ ਸੋਹਣੇ ਖੰਡੇ ਦੇ ਦਰਸ਼ਨ ਹੋਏ ਨੇ, ਜਿਸ ਦੇ ਆਲੇ ਦੁਆਲੇ ਕੁਝ ਰਿੰਗ ਵਗੈਰਾ ਲੱਗੇ ਹੋਏ ਨੇ ਤੇ ਆਸੇ-ਪਾਸੇ ਚਾਰ ਗੁੰਬਦਾਂ ਸ਼ਾਇਦ ਇੱਥੇ ਬਣੀਆਂ ਹੋਈਆਂ ਨੇ ਤੇ ਜੋ ਕਿ ਬਹੁਤ ਹੀ ਸੋਹਣੀਆਂ ਜਾਪਦੀਆਂ ਨੇ ਦੇਖਣ ਦੇ ਵਿੱਚ। ਬਹੁਤ ਹੀ ਸੁੰਦਰ ਇਮਾਰਤ ਆਉਂਦੀ ਤੇ ਬਹੁਤ ਹੀ ਸ਼ਾਂਤ ਮਾਹੌਲ ਲੱਗਦਾ ਹੈ ਦੇਖਣ ਦੇ ਵਿੱਚ, ਮਨ ਨੂੰ ਸ਼ਾਂਤੀ ਮਿਲਦੀ ਹੈ। ਇਸ ਜਗ੍ਹਾ ਦੇ ਦਰਸ਼ਨ ਤੁਸੀਂ ਜ਼ਰੂਰ ਕਰਨ ਆਇਓ ਜੀ। ਤੇ ਇਸ ਤੋਂ ਅੱਗੇ ਅਸੀਂ ਦੇਖਿਆ ਕਿ ਇੱਕ ਅੱਗੇ ਕੁਝ ਗੁਰਬਾਣੀ ਦੇ ਸ਼ਬਦ ਆ ਜਿਹੜੇ ਸਾਨੂੰ ਦੇਖਣ ਨੂੰ ਮਿਲੇ ਨੇ ਤੇ ਉੱਪਰ ਦੀ ਸਾਈਡ ਤੁਹਾਨੂੰ ਦਿਖਾਈਏ ਇਸ ਤਰ੍ਹਾਂ ਦਾ ਜਾਪਦਾ ਹੈ, ਦੇਖਣ ਨੂੰ ਬਹੁਤ ਹੀ ਸੁੰਦਰ ਤੇ ਬਹੁਤ ਸੋਹਣੀ ਚੀਜ਼ ਲੱਗਦੀ ਹੈ।
ਸ਼ਹੀਦ ਹੋਏ ਯੋਧੇ ਜਿਹੜੇ ਉਹਨਾਂ ਦੇ ਨਾਮ ਆ ਜਿਹੜੇ ਸਾਨੂੰ ਦੇਖਣ ਨੂੰ ਮਿਲੇ ਨੇ।
ਆਸੇ ਪਾਸੇ ਦਾ ਜਿਹੜਾ ਮਾਹੌਲ ਹੈ ਬਹੁਤ ਹੀ ਸ਼ਾਂਤ ਤੁਹਾਨੂੰ ਦੇਖਣ ਨੂੰ ਮਿਲੂਗਾ। ਅਸਲ ਕਿ ਇਹ ਦੁਪਹਿਰ ਦਾ ਟਾਈਮ ਹੈ, ਇੱਥੇ ਬਹੁਤ ਹੀ ਘੱਟ ਲੋਕ ਨੇ, ਪਰ ਫਿਰ ਵੀ ਬਹੁਤ ਹੀ ਸੋਹਣਾ ਮਾਹੌਲ ਦੇਖਣ ਨੂੰ ਸਾਨੂੰ ਮਿਲਿਆ ਹੈ। ਔਰ ਆਸੇ-ਪਾਸੇ ਦੇਖਿਆ ਜਾਵੇ ਤਾਂ ਇੱਥੇ ਜਗ੍ਹਾ ਤੇ ਜਿਹੜੀ ਆ ਨੀਲਾ ਪੱਥਰ ਲੱਗਿਆ, ਇੱਥੇ ਪਾਣੀ ਛੱਡਿਆ ਜਾਂਦਾ ਸੀ। ਔਰ ਉਸ ਤੋਂ ਬਾਅਦ ਅਸੀਂ ਚੱਲ ਪਏ, ਅੱਗੇ ਨੂੰ ਚਲੇ ਗਏ ਔਰ ਦੇਖਦੇ ਹਾਂ ਕਿ ਅੱਗੇ ਸਾਨੂੰ ਇੱਥੇ ਕੋਈ ਸ਼ਾਇਦ ਦੇਖਣ ਨੂੰ ਮਿਲਦਾ ਹੈ ਜਾਂ ਨਹੀਂ ਮਿਲਦਾ। ਅੱਗੇ ਦੇਖਦੇ ਹਾਂ ਜੇ ਕੋਈ ਆਪਾਂ ਨੂੰ ਇਸ ਪਾਰਕ ਦੇ ਵਿੱਚ ਹੋਰ ਮਿਲਦਾ ਹੈ ਜਾਂ ਨਹੀਂ ਮਿਲਦਾ ਹੈ। ਔਰ ਅੱਗੇ ਜਾਂਦੇ ਹੀ ਬਹੁਤ ਸੋਹਣੇ ਫੁੱਲ ਪੌਦੇ ਹੋਏ ਲੱਗੇ ਹੋਏ ਸਨ, ਜਿਹੜੇ ਕਿ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਬਹੁਤ ਹੀ ਸੋਹਣੇ ਲੱਗੇ। ਮੈਂ ਸੋਚਦਾ ਸੀ ਵੀ ਤੁਹਾਨੂੰ ਵੀ ਦਿਖਾਇਆ ਜਾਵੇ। ਬਹੁਤ ਸੁੰਦਰ ਹੀ ਚੀਜ਼ ਲੱਗੀ ਤੇ ਬਹੁਤ ਹੀ ਮਨ ਨੂੰ ਸ਼ਾਂਤ ਕਰਨ ਵਾਲੀ ਮਾਹੌਲ ਲੱਗਿਆ ਮੈਨੂੰ ਇਹ। ਔਰ ਅੱਗੇ ਜਾਂਦੇ ਹੀ ਦੇਖਦੇ ਹਾਂ ਵੀ ਅੱਗੇ ਕੁਝ ਹੈ ਹੋਰ ਮਿਲਦਾ ਜਾਂ ਨਹੀਂ ਮਿਲਦਾ। ਔਰ ਇੱਧਰਲੀ ਸਾਈਡ ਕੁਛ ਆਪਾਂ ਨੂੰ ਕੁਛ ਬੱਚਿਆਂ ਲਈ ਕੁਛ ਝੂਲੇ ਨਜ਼ਰ ਆਏ, ਜਿਹੜੇ ਕਿ ਬੱਚੇ ਇੱਥੇ ਆਉਂਦੇ ਹੋਣਗੇ ਤੇ ਝੂਲੇ ਝੂਲਦੇ ਹੋਣਗੇ। ਤੇ ਉਸ ਤੋਂ ਬਾਅਦ ਆਪਾਂ ਅੱਗੇ ਚਲੇ ਗਏ ਤੇ ਕੁਛ ਆਪਾਂ ਨੂੰ ਲੋਕ ਮਿਲੇ ਜੋ ਇੱਥੇ ਬੈਠ ਕੇ ਆਨੰਦ ਮਾਣ ਰਹੇ ਸੀ ਛਾਂ ਦਾ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਵਾਪਸੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਅਸੀਂ travel ਕਰਦੇ ਰਹਿੰਦੇ ਹਾਂ ਜਗ੍ਹਾ ਜਗ੍ਹਾ ਤੇ ਆ ਕੇ ਤੁਹਾਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਦਿਖਾਉਂਦੇ ਰਵਾਂਗੇ
ਤਾਂ ਜੋ ਤੁਸੀਂ ਹਰ ਵੀਡੀਓ ਦਾ ਆਨੰਦ ਆ ਜਿਹੜਾ ਮਾਣ ਸਕੋ।